ਲਓ ਬਈ, ਇੱਥੇ ਬੰਨ੍ਹਤੀਆਂ, ਹੁਣ ਇੱਥੇ ਬਹਿੰਦੇ ਸੀ, ਜਦੋਂ ਛਣਕਣਗੇ ਤੇ ਆਪੇ ਨਾ ਬੈਠਿਆ ਕਰਨਗੇ। ਬਾਕੀ ਰਿਜ਼ਲਟ ਆਪਾਂ ਦੇਖ ਲੈਣਾ ਥੋੜ੍ਹੇ ਟਾਈਮ 'ਚ, ਕਬੂਤਰ ਉੱਤੇ ਹੀ ਫਿਰਦੇ ਉੱਡਦੇ, ਲੱਗ ਜੂ ਪਤਾ। ਬਾਕੀ ਹੁਣ ਆਪਾਂ ਕਰਵਾਉਂਦੇ ਆਂ ਵੀਰ ਤੋਂ ਰੰਗ, ਕਾਫੀ ਹਾਲਾਤ ਜਿਹੇ ਖਰਾਬ ਹੋਏ ਪਏ ਇਹਦੇ ਆ। ਬਾਕੀ ਜ਼ਿਆਦਾਤਰ ਤਾਂ ਬਿੱਠਾਂ ਹੀ ਆ ਇੱਥੇ। ਆਹ ਦੇਖੋ ਜੀ ਪਿੰਡ ਦਾ ਵਿਊ ਅੱਜ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਦਾ। ਤੇ ਅੱਜ 3-4 ਦਿਨ ਹੋ ਗਏ ਵਲੌਗ ਨਹੀਂ ਬਣਾਇਆ। ਜਿਹੜੇ ਤੁਸੀਂ ਅੱਗੇ ਵਲੌਗ ਵੇਖੇ ਆ, ਉਹ ਸਾਰੇ ਪਿਛਲੇ ਵਲੌਗ ਸੀਗੇ। ਕਾਫੀ ਦਿਨ ਥੋੜ੍ਹੇ ਵਿਅਸਤ ਸੀਗੇ। ਅੱਜ 3-4 ਦਿਨਾਂ ਬਾਅਦ ਫੋਨ ਦਾ ਕੈਮਰਾ ਓਪਨ ਕੀਤਾ ਤੇ ਆਪਾਂ ਕਰਤਾ ਵਲੌਗ ਸ਼ੁਰੂ। ਤੇ ਮੌਸਮ ਸਵੇਰੇ ਤਾਂ ਪੂਰੀ ਧੁੱਪ ਸੀ ਤੇ ਹੁਣ ਮੱਧਮ ਜਿਹੀ ਹੋ ਗਈ ਆ, ਬੱਦਲ ਆ ਤੇ ਅੱਜ ਲਹਿੰਦੇ ਵਾਲੇ ਪਾਸੇ ਪੱਛਮ ਦੀ ਵਗਦੀ ਪਈ ਆ ਪੂਰੀ ਜ਼ਿਆਦਾ ਤੇਜ਼ ਹਵਾ। ਤੇ ਆਪਣਾ ਜਿਹੜਾ ਤਾਂ ਭਗਤ ਸਿੰਘ ਲੱਗਾ, ਉੱਥੇ ਵੀ ਕਬੂਤਰ ਬਹੁਤ ਬਹਿੰਦੇ ਆ ਕੇ ਤੇ ਬਿੱਠਾਂ ਮਾਰ ਮਾਰ ਸਾਰਾ ਖਰਾਬ ਕਰਦੇ ਆ। ਤੇ ਹੁਣ ਆਪਾਂ ਰੰਗ ਵੀ ਕਰਾਉਣਾ। ਅੱਜ ਮੈਂ ਆਹ ਸਤਾਰੀਆਂ ਹੀ ਲੈ ਕੇ ਆਇਆ ਤੇ ਹੁਣ ਉੱਤੇ ਜਾ ਕੇ ਬੰਨ੍ਹਦੇ, ਨਾਲੇ ਦਿਖਾਉਂਦੇ ਆ ਪਿੰਡ ਦਾ ਵਿਊ। ਤੇ ਆਜੋ ਫਿਰ ਉੱਤੇ ਚੱਲਦੇ ਆ ਤੇ ਬਾਕੀ ਸਭ ਐਨ ਚੜ੍ਹਦੀ ਕਲਾ ਹੋਈ ਪਈ ਆ। ਚਲੋ ਦਿਖਾਉਣਾ ਤੁਹਾਨੂੰ ਕਬੂਤਰ ਬੈਠੇ ਵੀ। ਮੈਂ ਭੁੱਲ ਗਿਆ ਚਾਬੀ ਤੇ ਹੁਣ ਆਪਾਂ ਚਾਬੀ ਲੈ ਕੇ ਚੱਲਦੇ ਆ ਤੇ ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ। ਦੇਖੋ, ਸਾਰੇ ਆ ਕੇ ਉੱਪਰ ਬੈਠ ਜਾਂਦੇ ਆ, ਜੇ ਮੈਂ ਉਹਨਾਂ ਦੇ ਨੇੜੇ ਗਿਆ ਇਹਨਾਂ ਨੇ ਉੱਡ ਜਾਣਾ। ਤੇ ਸੂਰਜ ਵੀ ਥੋੜ੍ਹਾ ਮੱਧਮ ਆ। ਇਹ ਮਣੀ ਦੇ ਇੱਥੇ ਕਬੂਤਰ ਰੱਖੇ ਆ ਤੇ ਉਹ ਆ ਕੇ ਇਹਦੇ ਉੱਪਰ ਬੈਠ ਜਾਂਦੇ ਰੋਜ਼ ਹੀ। ਆ ਦੇਖੋ ਬੈਠੇ, ਤਿੰਨ ਚਾਰ ਉੱਡਦੇ ਫਿਰਦੇ ਆ ਤੇ ਤਿੰਨ ਚਾਰ ਉਹ ਬੈਠੇ, ਬਿੱਠਾਂ ਮਾਰ ਮਾਰ ਸਾਰਾ ਭਰ ਦਿੰਦੇ ਆ। ਤੇ ਹੁਣ ਇਹਨਾਂ ਦਾ ਅੱਜ ਹੱਲ ਕਰਦੇ ਆ, ਦੇਖਦੇ ਆ ਵੀ ਇਹਨਾਂ ਸਤਾਰੀਆਂ ਨਾਲ ਉੱਡਦੇ ਆ ਡਰ ਕੇ ਕਿ ਨਹੀਂ ਉੱਡਦੇ। ਆਹ ਵੇਖੋ ਕਿੰਨੇ ਕਬੂਤਰ ਆ, ਬੁਰਾ ਹਾਲ ਕੀਤਾ ਪਿਆ ਬਿੱਠਾਂ ਮਾਰ ਮਾਰ ਕੇ। ਹੋ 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 ਹੋ। ਆਹ ਸਾਰਾ ਭਰ ਦਿੰਦੇ ਇੱਥੇ ਬਹਿ ਕੇ, ਇੱਕ ਸਾਈਡ ਹੀ ਜ਼ਿਆਦੇ ਆ ਸਾਰਾ। ਇੱਥੇ ਲਾ ਦਿੰਦੇ ਆ, ਇੱਥੇ ਹੀ ਬਹਿੰਦੇ ਆ ਜੇ ਗੱਲ ਬਣ ਜੇ ਤਾਂ। ਲਓ ਬਈ, ਇੱਥੇ ਬੰਨ੍ਹਤੀਆਂ, ਹੁਣ ਇੱਥੇ ਹੀ ਬਹਿੰਦੇ ਸੀ, ਜਦੋਂ ਛਣਕਣਗੇ ਤੇ ਆਪੇ ਨਾ ਬੈਠਿਆ ਕਰਨਗੇ। ਬਾਕੀ ਰਿਜ਼ਲਟ ਆਪਾਂ ਦੇਖ ਲੈਣਾ ਥੋੜ੍ਹੇ ਟਾਈਮ 'ਚ, ਕਬੂਤਰ ਉੱਤੇ ਹੀ ਫਿਰਦੇ ਉੱਡਦੇ, ਲੱਗ ਜੂ ਪਤਾ। ਬਾਕੀ ਹੁਣ ਆਪਾਂ ਕਰਵਾਉਂਦੇ ਆ ਵੀਰ ਤੋਂ ਰੰਗ, ਕਾਫੀ ਹਾਲਾਤ ਜਿਹੇ ਖਰਾਬ ਹੋਏ ਪਏ ਇਹਦੇ ਆ। ਬਾਕੀ ਜ਼ਿਆਦਾਤਰ ਤਾਂ ਬਿੱਠਾਂ ਹੀ ਆ ਇੱਥੇ। ਆਹ ਦੇਖੋ ਜੀ ਪਿੰਡ ਦਾ ਵਿਊ ਅੱਜ, ਧੁੰਦਲਾ ਜਿਹਾ ਹੋਇਆ ਪਿਆ ਵਿਊ, ਬੱਦਲ ਹੋ ਗਏ। ਪਹਿਲਾਂ ਮੌਸਮ ਸਾਫ਼ ਸੀਗਾ, ਸਾਰੇ ਬੱਦਲ ਹੀ ਬੱਦਲ ਹੋ ਗਏ। ਹਵਾ ਵਗਦੀ ਐ ਠੰਡੀ ਠੰਡੀ ਐ, ਠਾਰੀ ਚੜ੍ਹਦੀ, ਠਾਰੀ ਸੀਤ ਲਹਿਰ। ਤੇ ਕੰਮ ਹੋ ਗਿਆ ਆਪਣਾ ਡਨ ਤੇ ਹੁਣ ਆਪਾਂ ਚੱਲਦੇ ਆਂ ਥੱਲੇ। ਧੁੰਦ ਵਾਲਾ ਮਾਹੌਲ ਜਿਹਾ ਹੋ ਗਿਆ, ਧੁੰਦ ਧੂੰਆਂ ਜਿਹਾ। ਚੰਗਾ ਵੀ ਭਗਤ ਸਿੰਘ, ਚੱਲਦੇ ਆਂ। ਕਬੂਤਰ ਵੀ ਊਂ ਸੋਹਣੇ ਲੱਗਦੇ ਉੱਡਦੇ, ਪਰ ਬਿੱਠਾਂ ਮਾਰਦੇ ਨਹੀਂ ਚੰਗੇ ਲੱਗਦੇ ਗੇ। ਇੱਧਰ ਵੇਖੋ ਗੰਡਿਆਂ ਦਾ ਹਾਲ ਤੇ ਮੇਰੇ ਲਸਣ ਦਾ ਹਾਲ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਟਾਈਮ ਘੱਟ ਸੀਗਾ ਤੇ ਟਾਈਮ ਘੱਟ ਹੋਣ ਨਾਲ ਤੇ ਘਾਹ ਹੀ ਨਹੀਂ ਕੱਢਿਆ ਬੂਟੀ ਜੀ। ਤੇ ਅੱਜ ਮੈਂ ਕਿਹਾ ਵੀ ਹੋਵੇ ਨਾ ਤਾਂ ਥੋੜ੍ਹਾ ਜਿਹਾ ਫ੍ਰੀ ਸੀਗਾ ਦੁਪਹਿਰ ਤੱਕ, ਵੀ ਇਹਦਾ ਹੱਲ ਕਰੀਏ। ਤੇ ਜੀ ਜਿਹਾ ਤਾਂ ਕਰਦਾ ਨਹੀਂਗਾ, ਰੋਟੀਆਂ ਖਾ ਕੇ ਨੇਸਤੀ ਚੜ੍ਹਦੀ ਐ। ਇੱਕ ਇਹ ਘਾਹ ਜਿਹਾ ਨਹੀਂ ਐ, ਇਹ ਹੋਰ ਹੀ ਪਤਲੀ ਜਿਹੀ ਚੀਜ਼ ਆ ਕੋਈ, ਪਤਾ ਨਹੀਂ ਕੀ ਕਹਿ ਸਕਦੇ ਇਹਨੂੰ ਆਪਾਂ। ਬਾਕੀ ਦੇਖਦੇ ਆਂ ਹੁਣ, ਕਰਦੇ ਆਂ ਟਰਾਈ। ਕਹਿੰਦੇ ਕੰਮ ਤਾਂ ਕੀਤੇ ਹੀ ਹੋਣਾ। ਚਲੋ, ਕਰਨਾ ਹੀ ਪੈਣਾ ਮਿੱਤਰੋ। ਓ ਬੱਲੇ, ਐਦਾਂ ਜੜ੍ਹਾਂ ਪੱਟੀਆਂ ਜਾਣ ਤਾਂ ਕੰਮ ਛੇਤੀ ਹੋ ਜਾਊਗਾ। ਵੈਸੇ ਆਹ ਜਗ੍ਹਾ ਤੇ ਹੀ ਜ਼ਿਆਦੇ ਆ, ਇੱਧਰ ਥੋੜ੍ਹੇ ਜਿਹੇ ਘੱਟ ਹੀ ਆ। ਬਾਕੀ ਇਹਨੂੰ ਅੱਜ ਆ ਪੱਟ ਕੇ ਘਾਹ ਜਿਹਾ ਤੇ ਇਹਦੀ ਗੋਡੀ ਕਰਕੇ ਇਹਨੂੰ ਅੱਜ ਸੁਆਹ ਪਾ ਦਿੰਨੇ ਆ। ਤੇ ਬਾਕੀ ਹੁਣ ਜਿਵੇਂ ਜਿਵੇਂ ਧੁੱਪ ਜਿਹੀ ਲੱਗਦੀ ਆ, ਉਵੇਂ ਉਵੇਂ ਸਬਜ਼ੀਆਂ ਨੂੰ ਰੰਗ ਜਿਹਾ ਚੜ੍ਹਦਾ। ਮੂਲੀਆਂ ਲਾਤੀਆਂ ਸੀ ਮੈਂ, ਇਹ ਵੀ ਹੁਣ ਚੰਗੀਆਂ ਗਰੋ ਕਰਦੀਆਂ ਆਉਂਦੀਆਂ। ਉਧਰ ਹੁਣ ਵੱਲਾਂ ਹੋਰ ਲਾ ਦਿੰਨੇ ਆ ਕੱਦੂਆਂ ਦੀਆਂ। ਅੱਜ ਹੋ ਸਕਦਾ ਸ਼ਹਿਰ ਜਾਨਾ ਮੁੱਦਕੀ, ਕੱਲ੍ਹ ਖਿਆਲ ਨਹੀਂ ਕੀਤਾ, ਉੱਥੋਂ ਵੱਲਾਂ ਲਿਆਉਣੀਆਂ ਸੀਗੀਆਂ ਤੇ ਲਿਆ ਕੇ ਲਾ ਆਂਦੇ। ਸੁਸਤੀ ਜਿਹੀ ਪਈ ਪਈ ਆ, ਇੰਨੀ ਜ਼ਿਆਦਾ ਸੁਸਤੀ ਪਈ ਆ ਨਾ, ਹੋਰ ਹੀ ਹੋਇਆ ਪਿਆ ਵਾਲ ਜੇ ਵੀ। ਧੁੱਪ ਜਿਹੀ 'ਚ ਐਂ ਜੀ ਕਰਦਾ ਸੌਂ ਜਾਈਏ, ਸੌਂ ਜਾਈਏ, ਸੌਂ ਜਾਈਏ। ਇਹ ਕੱਲ੍ਹ ਥੱਕ ਜੇ ਗਏ ਦੋਵਾਂ ਤਿੰਨਾਂ ਥਾਵਾਂ ਤੇ, ਸਾਰਾ ਦਿਨ ਕੁਰਸੀ ਤੇ ਬਹਿ ਬਹਿ ਕੇ ਵੀ ਬੰਦਾ ਨਾ ਥੱਕ ਜੇ ਜਾਂਦਾ ਹੈ। ਕਰਨਾ ਹੀ ਪੈਣਾ ਕੰਮ ਤਾਂ। ਚਲੋ ਦੇਖਦੇ ਆਂ ਕੀ ਬਣਦਾ ਇਹਦਾ, ਤਾਂ ਮੈਂ ਹੱਲ ਕਰਕੇ ਜਾਊਂਗਾ। ਆਪਣੇ ਕੋਲੇ ਉਹ ਹੈਗੀ ਆ, ਪਰ ਨਾ ਮੈਂ ਥੋੜ੍ਹੀ ਜਿਹੀ ਇੱਕ ਗਲਤੀ ਕਰ ਬੈਠਾ, ਥੋੜ੍ਹੇ ਸੰਘਣੇ ਲਾ ਬੈਠਾ, ਲਸਣ ਵੀ ਸੰਘਣਾ ਲਾ ਬੈਠਾ, ਗੰਢੇ ਵੀ ਸੰਘਣੇ ਲਾ ਬੈਠਾ। ਆਹ ਹੁਣ ਲਿਆਂਦੀ ਤਾਂ ਹੈਗੀ ਆ, ਇਹਦੇ ਨਾਲ ਕਰਦਾ ਹੱਲ। ਡਰ ਜਿਹਾ ਲੱਗਦਾ ਕੇਰਾਂ ਦਾ ਵੀ ਇੰਨਾ ਯਾਰ। ਇੱਕ ਇਹ ਦੂਜੇ ਲਾਏ ਆ ਇਹਨਾਂ ਨਾਲ, ਗੰਢੇ ਭੂਕਾਂ ਹੀ ਆ ਜ਼ਿਆਦੇ। ਲਓ ਬਈ, ਘਾਹ ਘੂਹ ਸਾਰਾ ਕੱਟਤਾ, ਵੇਖ ਲਓ ਤੁਸੀਂ, ਐਨ ਸਾਫ਼ ਸਫਾਈ ਕਰਤੀ ਆ, ਲਾਤੀਆਂ ਢੇਰੀਆਂ। ਤਾਂ ਥੋੜ੍ਹੀ ਜਿਹੀ ਇਹਦੀ ਗੋਡੀ ਕਰ ਦਈਏ, ਫੇਰ ਪਾਉਨੇ ਇਹਨੂੰ ਸੁਆਹ ਜੀ। ਆਹ ਦੇਖ ਲਓ, ਢੇਰੀ ਲੱਗੀ ਪਈ ਆ। ਡੈਡੀ ਬੈਠਾ ਫੋਨ ਸੁਣੀ ਜਾਂਦਾ। ਲੈ ਵੀ ਉਸਤਾਦ, ਚਾਹ ਦਾ ਟਾਈਮ ਹੋ ਗਿਆ।
ਹਾਂਜੀ।
ਲਓ ਵੀ, ਚਾਹ ਵੀ ਆ ਗਈ ਤੇ ਨਾਲ ਖਾਨੇ ਆ ਜਲੇਬੀਆਂ। ਤੂੰ ਖਾਣੀ ਇੱਕ ਅੱਧੀ?
ਵੇਖ ਕੇ ਜੀ ਕਰਨ ਲੱਗਾ। ਊਂ ਤਾਂ ਨਹੀਂ ਸੀ ਖਾਣੀ, ਸਿੱਧੀ ਚਾਹ ਲਈ ਸੀ।
ਲਓ ਬਈ, ਘਾਹ ਵੀ ਕੱਢਤਾ, ਗੋਡੀ ਵੀ ਕਰਤੀ, ਹੁਣ ਪਾਉਣ ਲੱਗਾ ਸੁਆਹ। ਸੁਆਹ ਪਾ ਕੇ ਜਾਣਾ ਆਪਾਂ ਮੁੱਦਕੀ ਤੇ ਅੱਜ ਵੱਲਾਂ ਵੁੱਲਾਂ ਲੈ ਕੇ ਆਉਣੇ। ਚੱਲਦੇ ਆਂ ਹੁਣ, ਮੂਡ ਜਿਹਾ ਬਣ ਗਿਆ। ਜੇ ਕਹਿੰਦੇ ਕੰਮ ਨੂੰ ਲੱਗ ਜਾਈਏ ਤਾਂ ਕੰਮ ਹੋ ਜਾਂਦਾ, ਜੇ ਛੱਡ ਦਈਏ ਤਾਂ ਛੱਡ ਦਈਦਾ। ਕੰਮ ਨੂੰ ਜੀ ਕੀਤਾ, ਕੰਮ ਕਰਤਾ, ਪਰ ਪਹਿਲਾਂ ਨਹੀਂ ਸੀ ਕਰਦਾ। ਪਰ ਕੰਮ ਕੀਤਾ ਤੇ ਕੰਮ ਨਿਬੜ ਹੀ ਗਿਆ ਨਾ, ਇਦਾਂ ਹੁੰਦਾ। ਧੁੱਪ ਬਹੁਤ। ਲਓ ਜੀ, ਜੀ ਤਾਂ ਨਹੀਂ ਸੀ ਕਰਦਾ ਜਾਣ ਨੂੰ, ਟਾਈਮ 1:15 ਹੋ ਗਿਆ ਤੇ ਮੈਂ ਕਿਹਾ ਚੱਲ ਜਾ ਹੀ ਆਉਣਾ, ਇੱਕ ਹੋਰ ਕੰਮ ਸੀਗਾ ਤੇ ਨਾਲੇ ਥੋੜ੍ਹੀਆਂ ਵੱਲਾਂ ਦੇਖ ਲਾਂ ਵੀ ਆਈਆਂ ਕਿ ਨਹੀਂ, ਵੱਲਾਂ ਲੈ ਆਵਾਂਗੇ। ਤੇ ਹੁਣ ਚੱਲਦੇ ਆਂ ਮੁੱਦਕੀ ਸ਼ਹਿਰ। ਚੰਗਾ ਵੀ ਉਸਤਾਦ।
ਠੀਕ ਹੈ ਜੀ।
ਆ ਜਾਓ ਵੀ, ਚੱਲਦੇ ਆਂ ਆਪਾਂ। ਸਬਜ਼ੀ ਸੁਬਜ਼ੀ ਲੈਣ। ਉਹ ਨੀਂਦ ਜਿਹੀ ਆਈ ਜਾਂਦੀ, ਨੀਂਦ ਜਿਹੀ ਆਈ ਜਾਂਦੀ, ਨੀਂਦ ਜਿਹੀ। ਹਾਂ, ਲੱਤਾਂ ਵੀ ਨਾ ਬੈਠ ਕੇ ਨਾ ਵਾਹਵਾ ਟਾਈਮ, ਘੰਟਾ ਤਾਂ ਲੱਗ ਹੀ ਜਾਊ ਗੰਢਿਆਂ ਦੇ।
ਹਾਂਜੀ।
ਘੰਟਾ ਡੇਢ ਘੰਟਾ ਗੰਢਿਆਂ ਦੇ ਲਾ ਦੇ। ਓਕੇ ਕਰਤਾ, ਹਾਂ। ਚੱਲ ਓਕੇ ਹੈ।
ਠੀਕ ਹੈ।
ਲੈ ਬੂਟ ਤਾਂ ਪਾਏ ਨਹੀਂ। ਚਲੋ ਜੀ, ਬੂਟ ਪਾ ਕੇ ਚੱਲਦੇ ਆਂ ਕਿ ਚੱਪਲਾਂ ਪਾ ਲਈਏ?
ਦੇਖ ਲੈ।
ਬੂਟ ਹੀ ਪਾ ਲਈਏ। ਚਲੋ ਬੂਟ ਪਾ ਲਈਏ। ਲਓ ਜੀ, ਜਾਂਦਿਆਂ ਜਾਂਦਿਆਂ ਇਧਰ ਰਾਹ 'ਚ ਨਿਗਾਹ ਪੈ ਗਈ ਤੇ ਇਧਰ ਬਾਈ ਸਾਡਾ ਗੰਢੇ ਲਾਈ ਜਾਂਦਾ। ਗੰਢੇ ਕਿਹੜੇ ਲਾਤੇ ਫਿਰ?
ਦੇਸੀ ਲਾਇਆ ਕਿ ਹਾਈਬ੍ਰਿਡ? ਦੇਸੀ ਗੰਢੇ। ਸੁੱਖਾ ਕਿਵੇਂ ਆ?
ਠੀਕ ਹੈ, ਠੀਕ ਹੈ ਬਾਊ, ਹੋਰ?
ਬਸ ਵਧੀਆ, ਵਧੀਆ। ਇੱਥੇ ਕ੍ਰਿਸ਼ਨ ਲਾਈ ਜਾਂਦਾ ਬਈ ਨਾਲ ਦੀ ਨਾਲ ਪਾਣੀ ਤੇ ਉਹ ਕੰਧ ਉੱਚਾ ਲੱਗਦਾ ਅਮਨਦੀਪ ਥੋੜਾ ਥੋੜਾ। ਹੈਂ? ਤੇ ਆ ਫਿਰ ਛੋਲੀਆ ਕਿਵੇਂ? ਦੇ ਦਈਏ ਆਰਡਰ ਪਿੰਡ ਵਾਸੀਆਂ ਨੂੰ? ਇਹ ਅਮਨਦੀਪ ਆਂਹਦਾ ਵੀ ਆ ਬਿਨਾਂ ਛੋਲੀਆ ਆਪਣਾ ਰੇਹ ਸਪਰੇ ਤੋਂ ਆ। ਤੇ ਝੂਠ ਤਾਂ ਨਹੀਂ ਮਾਰੀ ਜਾਂਦਾ ਕਿ ਸੱਚੀ ਰੇਹ ਸਪਰੇ ਤੋਂ? ਲੈ ਵੀ ਪਾਣੀ ਵੀ ਨਹੀਂ ਲਾਇਆ ਹਜੇ। ਬਸ ਤਿਆਰੀਆਂ ਹੀ ਆ, ਅੱਜ ਵੇਖ ਲਿਆ, ਚਟਨੀ ਚੁਟਨੀ ਕੁੱਟਿਆ ਕਰਾਂਗੇ ਹੁਣ। ਹਾਲੇ ਤਾਂ ਵੇ ਫੁੱਲ ਜੇ ਪਏ ਆ, ਇਹ ਤਾਂ ਸਟਾਰਟਿੰਗ ਹੋਇਆ। ਕਾਫੀ ਥਾਂ ਲਾਈ ਬੈਠਾ। ਆ ਵੀ ਗੰਢੇ ਲਾਏ ਆ, ਪਹਿਲਾਂ ਲਾਏ ਆ ਨਾ। ਹੋਊਗਾ ਕਿੰਨਾ ਥਾਂ ਇਹ? ਸਵਾ ਕਨਾਲ। ਲੈ ਵੀ ਗੰਢਿਆਂ ਦੀਆਂ ਮੌਜਾਂ ਲੱਗ ਜਾਣਗੀਆਂ ਐਤਕੀਂ। ਜਦੋਂ ਵਾਹਵਾ ਜਿਹੇ ਹੋ ਗਏ ਤੇ ਪੱਟ ਕੇ ਲੈ ਜਾਇਆ ਕਰਨੇ ਆ। ਨਹੀਂ ਕ੍ਰਿਸ਼ਨ? ਹੋਰ ਫਿਰ ਅਮਨਦੀਪ?
ਠੀਕ ਆ ਬਾਈ, ਵਧੀਆ।
ਕਿਵੇਂ ਆ? ਹੈਂ? ਠੀਕ ਆ। ਹੋਰ ਫਿਰ ਕੀ ਕਹਿੰਦੇ ਗ੍ਰਿਡ ਵਾਲੇ?
ਗ੍ਰਿਡ ਵਾਲਿਆਂ ਨੇ ਕੀ ਆਖਣਾ?
ਕਰਦੇ ਕੁਛ ਕਿ ਨਹੀਂ?
ਵੇਖ ਲੈ ਫਿਰ। ਪੀ ਪੀ ਸ਼ਰਾਬਾਂ ਸਿੱਟੀ ਜਾਂਦੇ ਬੋਤਲਾਂ।
ਹੈ, ਕਿੱਥੇ ਪਈਆਂ?
ਉਹ ਕਿੰਨੀਆਂ ਪਈਆਂ ਵੇਖ।
ਕਿੱਥੇ ਪਈਆਂ? ਆਪਣੇ ਵਾਲੇ ਪਾਸੇ? ਚੱਲ ਖਾਂ ਵੇਖੀਏ। ਚੱਲ ਚੱਲ। ਲਓ ਜੀ, ਆ ਸਾਡੇ ਪਿੰਡ ਦਾ ਗ੍ਰਿਡ ਜਿਹੜੀ ਤੁਸੀਂ ਪਹਿਲਾਂ ਵੀਡੀਓ ਵੇਖੀ ਆ, ਅੱਜ ਨਵੇਂ ਖੁਲਾਸੇ ਕਰਨ ਲੱਗਾ ਅਮਨਦੀਪ ਬਾਈ। ਚੱਲ ਬਈ।